ਬਹੁਤ ਭਿਆਨਕ ਐਕਸੀਡੈਂਟ ਹੋਇਆ। ਆਹ ਵੇਖੋ, ਇਹ ਸੜਕ ਦਾ ਹਾਲ ਵੇਖੋ, ਕਿੰਨਾ ਬੁਰਾ ਹਾਲ ਹੈ। ਪਿਛਲੇ ਕਈ ਸਾਲਾਂ ਤੋਂ ਲੋਕ ਸਰਕਾਰ ਨੂੰ ਫਰਿਆਦ ਕਰਦੇ ਨੇ ਕਿ ਜਿਹੜੀ ਇਹ ਸੜਕ ਹੈ ਬਣਾ ਦਿੱਤੀ ਜਾਵੇ। ਇੱਧਰ ਐਂਬੂਲੈਂਸ ਵੀ ਆ ਗਈ ਨੇ, ਚੜ੍ਹਦੀ ਕਲਾ ਵਾਲੇ ਆ ਗਏ ਨੇ, ਸਾਡੇ ਵੀਰ ਮੀਤਾ ਜੀ ਆ ਗਏ ਨੇ। ਸੰਦੀਪ ਸਿੰਘ ਲੂੰਬਾ ਜੀ ਨੂੰ ਹੁਣ ਗੱਡੀ ਦੇ ਵਿੱਚ ਪਾਇਆ ਜਾਊਗਾ। ਬਹੁਤ ਜ਼ਿਆਦਾ ਸੀਰੀਅਸ ਐਕਸੀਡੈਂਟ ਹੋ ਗਿਆ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਜੀ ਤਾਰਾ। ਆਹ ਵੇਖੋ, ਜਿਹੜੀ ਸਰਕਾਰ ਕਹਿੰਦੀ ਸੀ ਕਿ ਸੜਕ ਬਣਾ ਦਿੱਤੀ ਸੀ, ਅਸੀਂ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ, ਇਹ ਸੜਕ ਕਿਸੇ ਦੀ ਜਾਨ ਲਊਗੀ। ਇਧਰ ਗੱਡੀ ਵੀ ਆ ਗਈ ਹੈ, ਗੱਡੀ ਦੇ ਵਿੱਚ ਪਾਇਆ ਜਾਊਗਾ। ਸੰਦੀਪ ਸਿੰਘ ਲੂੰਬਾ ਸਮਾਜ ਸੇਵੀ, ਜਿਹੜੀ ਲੋਕਾਂ ਦੀ ਜਾਨ ਬਚਾਉਂਦੇ ਨੇ, ਅੱਜ ਆਪਣੀ ਜਾਨ ਦੇ ਚੁੱਕੇ ਨੇ। ਸੰਦੀਪ ਸਿੰਘ ਲੂੰਬਾ ਵੇਖੋ, ਬਹੁਤ ਜ਼ਿਆਦਾ ਸੀਰੀਅਸ। ਲੂੰਬਾ ਜੀ ਕਿਵੇਂ ਹੋ? ਲੂੰਬਾ ਜੀ ਕਿਵੇਂ ਹੋ ਨਾ ਤੁਸੀਂ? ਲੂੰਬਾ ਜੀ ਕਿਵੇਂ ਹੋ, ਕਿਵੇਂ ਹੋ?
ਠੀਕ ਆ ਬਾਈ।
ਹੋਸ਼ ਕਰੋ ਮਾੜੀ ਜਿਹੀ, ਹੋਸ਼, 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 ਕੁਝ ਨਹੀਂ ਹੋਇਆ।
ਚੱਕੋ, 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 ਲੈ ਕੇ ਚੱਲੋ, ਲੈ ਕੇ ਚੱਲੋ, ਜਲਦੀ, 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 ਜਲਦੀ।
ਹਾਂ ਬਾਈ ਜੀ।
ਜਲਦੀ, ਜਲਦੀ।
ਹਾਂਜੀ।
ਕਿਵੇਂ ਹੋ ਤੁਸੀਂ?
ਤਾਰੇ, ਤਾਰੇ, ਮੈਨੂੰ ਬਚਾ ਲੈ।
ਨਹੀਂ, ਕੁਝ ਨਹੀਂ, ਕੁਝ ਨਹੀਂ।
ਤਾਰੇ ਮੈਨੂੰ, ਉਹ ਸੜਕ ਨੇ ਮਾਰਤਾ ਓ ਲੋਕੋ, ਉਹ ਸੜਕ ਨੇ ਮਾਰਤਾ ਚੰਦਪਾਲ, ਉਹ ਚੰਦਪਾਲ ਵਾਲੀ ਸੜਕ ਨੇ ਮਾਰਤਾ।
ਦੇਖੋ ਸੜਕ ਦੇ ਬੁਰਾ
ਇਹ ਨੇ ਮਾਰਤੇ ਓਏ। ਅੱਜ ਮੈਂ ਮਰ ਗਿਆ ਓਏ, ਮੈਂ ਲੋਕਾਂ ਨੂੰ ਰੋਜ਼ ਕਹਿਣਾ ਲੋਕੋ ਓਏ।
ਸੜਕ ਟੁੱਟੀ ਆ, ਸੜਕ।
ਇਹ ਸੜਕ ਨੇ ਕਿਸੇ ਦੀ ਲੈ ਲਈ ਜਾਨ। ਅੱਗੇ ਬਾਰ-ਬਾਰ ਕਹਿੰਦੇ ਵੀ ਸੜਕ ਬਣਾ ਦਿੱਤੀ ਜਾਵੇ।
ਖੱਡੇ 'ਚ ਵੱਜੀ ਆ, ਖੱਡੇ 'ਚ ਵੱਜ ਕੇ ਹੋਇਆ। ਦੇਖੋ ਕਿੱਡਾ ਵੱਡਾ ਖੱਡਾ, ਖੱਡੇ 'ਚ ਵੱਜ ਕੇ ਐਕਸੀਡੈਂਟ ਹੋਇਆ ਇਹਨਾਂ ਦਾ।
ਨੂੰ ਮਾਰਤਾ ਓਏ।
ਸੰਦੀਪ ਸਿੰਘ ਲੂੰਬਾ ਸਮਾਜ ਸੇਵੀ ਜਿਹੜਾ ਸਾਡਾ ਵੀਰ ਪਿਛਲੇ ਕਈ ਸਾਲਾਂ ਤੋਂ ਜਾਣੀ ਕਿ ਸੇਵਾ ਕਰਦਾ ਆ ਰਿਹਾ ਸਮਾਜ ਦੀ, ਲੋਕਾਂ ਦੀ ਜਾਨ ਬਚਾਉਂਦਾ, ਅੱਜ ਆਪਣੀ ਜਾਨ ਦੇ ਚੁੱਕਾ। ਆਹ ਵੇਖੋ, ਸੰਦੀਪ ਸਿੰਘ ਲੂੰਬਾ ਸਮਾਜ ਸੇਵੀ ਦਾ ਬਹੁਤ ਹੋਇਆ ਭਿਆਨਕ ਐਕਸੀਡੈਂਟ, ਗੱਡੀ ਵੱਜੀ ਇੱਧਰ ਦਰਖਤ ਦੇ ਵਿੱਚ। ਆਹ ਵੇਖੋ, ਤੁਸੀਂ ਕਿਵੇਂ ਦੇਖੋਗੇ? ਤੁਸੀਂ ਰੋਜ਼ ਟੱਪਦੇ ਹੋ ਬਾਈ ਜੀ।
ਬਾਈ ਜੀ, ਇਹ ਤਾਂ ਬਹੁਤ ਭਿਆਨਕ ਹਾਲ ਆ ਇਸ ਰੋਡ ਤੇ। ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਨਾ, ਸਾਨੂੰ ਚੱਕਣ 'ਚ ਜਿਹੜੀ ਤਕਲੀਫ ਹੁੰਦੀ ਹੁੰਦੀ ਹੈ, ਮਾਰਨ ਵਾਲਾ ਪਹਿਲਾਂ ਹੀ ਮਰ ਜਾਂਦਾ ਸਾਡੇ ਜਾਨ ਤੋਂ।
ਇਹ ਇੱਕ ਸਮਾਜ ਸੇਵੀ ਹੈ ਸੰਦੀਪ ਸਿੰਘ ਲੂੰਬਾ, ਜੋ ਲੋਕਾਂ ਨੂੰ ਰੋਜ਼ ਚੱਕਦੇ ਆ ਤੇ ਅੱਜ ਉਹਦਾ ਐਕਸੀਡੈਂਟ ਹੋ ਗਿਆ।
ਸਰ, ਬਹੁਤ ਹੀ ਮਾੜੀ ਗੱਲ ਹੈ। ਸੜਕ ਦਾ ਕਿੰਨੇ ਵਾਰੀ ਬਜਟ ਪਾਸ ਹੋ ਗਿਆ, ਕੋਈ ਸੁਣਵਾਈ ਹੈ ਨਹੀਂਗੀ। ਜਦੋਂ ਕੋਈ ਇਹਨਾਂ ਦਾ ਜਲੂਸ ਕੱਢ ਦਿੰਦਾ, ਉਹ ਅੱਗੇ ਬਣ ਗਈ, ਇਹੀ ਰੋਡ ਨਹੀਂ ਇਕੱਲਾ ਬਣ ਰਿਹਾ। ਤੇ ਜਦੋਂ ਅਸੀਂ ਮਰੀਜ਼ ਨੂੰ ਚੱਕਣ ਜਾਂਦੇ ਹਾਂ, ਸਾਨੂੰ ਆਂਦਾ ਮਰੀਜ਼ ਦਾ ਕੀ ਚੱਕਣਾ, ਸਾਨੂੰ ਨਾ ਕੋਈ ਚੱਕ ਕੇ ਲੈ ਆਵੇ ਇੱਥੋਂ ਰਾਹ ਚੋਂ, ਕਿਉਂਕਿ ਸਾਨੂੰ ਆਂਦਾ ਇੱਕ ਨਾਲ ਗੱਡੀ ਦੇ ਟੋਕਰਾ ਰੱਖਣਾ ਪੈਂਦਾ ਵੀ ਗੱਡੀ ਟੋਕਰੇ 'ਚ ਇਕੱਠੀ ਕਰਕੇ ਨਾ ਲਿਆਉਣੀ ਪੈ ਜੇ। ਤੇ ਇਹਦਾ ਬਹੁਤ ਹੀ ਮਾੜਾ ਹਾਲ ਹੈ ਜੀ ਇਹਦਾ।
ਬਾਈ ਜੀ, ਤੁਸੀਂ ਕਿਵੇਂ ਦੇਖੋਗੇ?
ਬਾਈ ਜੀ, ਬਹੁਤ ਬੁਰਾ ਹਾਲ ਹੈ ਸੜਕ ਦਾ, ਠੀਕ ਹੈ।
ਬਹੁਤ ਜ਼ਿਆਦਾ ਬੁਰਾ ਹਾਲ ਹੈ ਵੀਰ।
1 ਕਿਲੋਮੀਟਰ ਦਾ ਟੋਟਾ ਬਣਾ ਕੇ, 1 ਕਿਲੋਮੀਟਰ ਦਾ ਟੋਟਾ ਬਣਾ ਕੇ ਬੰਦ ਹੋ ਗਿਆ, ਠੀਕ ਹੈ। ਆਹ ਦੇਖੋ ਕਿੱਡਾ ਭੈੜਾ ਐਕਸੀਡੈਂਟ ਹੋਇਆ ਤੁਹਾਡੇ ਸਾਹਮਣੇ। ਇਹ ਖੱਡੇ 'ਚ ਗੱਡੀ ਵੱਜੀ ਹੈ, ਖੱਡੇ 'ਚ ਵੱਜ ਕੇ ਐਕਸੀਡੈਂਟ ਹੋਇਆ। ਬਾਈ ਜੀ, ਸੜਕ ਦਾ ਬੁਰਾ ਹਾਲ ਹੈ, ਸੜਕ ਬਣਾਉਣੀ ਚਾਹੀਦੀ ਹੈ।
ਹਾਂ, ਬਾਰ-ਬਾਰ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ।
ਸੁਣਦਾ ਨਹੀਂ ਕੋਈ।
ਆਹ ਵੇਖੋ, ਗੱਡੀ ਲੈ ਕੇ ਚੱਲੀ ਆ, ਸੰਦੀਪ ਸਿੰਘ ਲੂੰਬਾ ਨੂੰ ਹਸਪੀਟਲ ਲੈ ਕੇ ਚੱਲੀ ਆ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਤਾਰਾ। ਆਪਾਂ ਫੇਰ ਮਿਲਦੇ ਹਾਂ, ਧੰਨਵਾਦ।